ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਦੋਸਤੋ। ਪੰਜਾਬ ਦੇ ਵਿੱਚ ਨਵੀਂ ਭਰਤੀ ਆਈ ਆ, ਉਹ ਲੈ ਕੇ ਅਸੀਂ ਹਾਜ਼ਰ ਹਾਂ। ਹਸਪੀਟਲਸ ਦੇ ਵਿੱਚ ਭਰਤੀ ਆ, ਮੈਡੀਕਲ ਲਾਈਨ ਦੇ ਵਿੱਚ। ਤਾਂ ਜਿਹੜੇ ਵੀ ਭੈਣ ਭਰਾਵਾਂ ਦੀ ਐਲੀਜੀਬਿਲਟੀ ਬਣਦੀ ਆ, ਉਹ ਜ਼ਰੂਰ ਔਰ ਜ਼ਰੂਰ ਅਪਲਾਈ ਕਰਨ, ਕਿਉਂਕਿ ਸਿਰਫ ਔਰ ਸਿਰਫ ਇੰਟਰਵਿਊ ਬੇਸ ਦੇ ਉੱਪਰ ਇਹ ਭਰਤੀ ਕੀਤੀ ਜਾ ਰਹੀ ਆ। ਸਿਰਫ ਇੰਟਰਵਿਊ ਆਧਾਰ ਦੇ ਉੱਪਰ ਹੀ ਸਿਲੈਕਸ਼ਨ ਹੋਏਗੀ। ਤੁਸੀਂ ਆਪਣੇ ਓਰੀਜਨਲ ਡਾਕੂਮੈਂਟਸ ਲੈ ਕੇ ਜਾਣੇ ਨੇ। ਵੀਡੀਓ ਪੂਰੀ ਧਿਆਨ ਦੇ ਨਾਲ ਦੇਖਿਓ ਤਾਂ ਕਿ ਪੂਰੀ ਡਿਟੇਲ ਸਮਝ ਦੇ ਵਿੱਚ ਆ ਸਕੇ ਔਰ ਬਹੁਤਾ ਸਮਾਂ ਵੀ ਨਹੀਂ ਹੈ। ਕੱਲ ਦੀ ਡੇਟ ਦੇ ਵਿੱਚ, ਯਾਨੀ ਕਿ 13 ਤਰੀਕ ਨੂੰ ਹੀ ਇੰਟਰਵਿਊ ਕਾਲ ਕੀਤੀ ਗਈ ਹੈ, ਤਾਂ ਇੰਟਰਵਿਊ ਦੇ ਉੱਪਰ ਜਾਇਓ। ਹਾਂ, ਅੱਗੇ ਵਧਣ ਤੋਂ ਪਹਿਲਾਂ ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ, ਕਿਉਂਕਿ ਜੌਬ ਦੇ ਨਾਲ ਰਿਲੇਟਡ ਸਭ ਤੋਂ ਪਹਿਲਾਂ ਤੁਹਾਨੂੰ ਵੀਡੀਓ ਸਾਡੇ ਹੀ ਇਸ ਪਿਆਰੇ ਜਿਹੇ ਚੈਨਲ ਤੇ ਦੇਖਣ ਨੂੰ ਮਿਲਦੀ ਆ। ਆਓ ਹੁਣ ਜਾਣਦੇ ਹਾਂ ਇਸ ਭਰਤੀ ਦੀ ਡਿਟੇਲ ਦੇ ਬਾਰੇ। ਤਾਂ ਦੋਸਤੋ, ਪੋਸਟ ਦਾ ਜਿਹੜਾ ਨਾਮ ਹੈ ਉਹ ਹੈ staff Nurse. Staff Nurse ਦੀਆਂ ਜਿਹੜੀਆਂ ਨੇ ਉਹ ਪੋਸਟਾਂ ਕੱਢੀਆਂ ਗਈਆਂ ਨੇ, ਜਿਹਦੇ ਵਿੱਚ ਕਿ ਸੈਲਰੀ 31,000 ਤੋਂ ਲੈ ਕੇ 33,000 ਤੱਕ ਦੀ ਰੱਖੀ ਗਈ ਹੈ। ਸੈਲਰੀ 31,000 ਤੋਂ 33,000 ਹੈ ਔਰ ਇਹ ਜਿਹੜੀਆਂ ਨੇ Homi Bhabha Cancer Hospital and Research Centre Punjab ਦੇ ਵੱਲੋਂ ਪੋਸਟਾਂ ਕੱਢੀਆਂ ਗਈਆਂ ਨੇ। ਔਰ ਵੈਨਿਊ ਜਿੱਥੇ ਇੰਟਰਵਿਊ ਹੋਏਗੀ, ਉਹ ਵੈਨਿਊ ਨੋਟ ਕਰ ਲਓ ਪਹਿਲਾਂ: Homi Bhabha Cancer Hospital and Research Centre, New Chandigarh, Medicity, SAS Nagar, Mohali, Punjab. ਇੱਥੇ ਜਿਹੜੀ ਹੈ ਇੰਟਰਵਿਊ ਹੋਏਗੀ ਔਰ ਕੱਲ ਨੂੰ, ਯਾਨੀ ਕਿ 13 ਨਵੰਬਰ ਨੂੰ ਇਹ ਇੰਟਰਵਿਊ ਰੱਖੀ ਗਈ ਹੈ। ਔਰ ਟਾਈਮ ਜਿਹੜਾ ਹੈ ਤੁਹਾਡਾ ਪਹੁੰਚਣ ਦਾ, 9:30 ਤੋਂ 11:30 ਵਜੇ ਤੱਕ ਦਾ ਰਿਪੋਰਟਿੰਗ ਟਾਈਮ ਹੈ। ਇੰਟਰਵਿਊ ਸ਼ਾਮ ਨੂੰ 4-5 ਵਜੇ ਤੱਕ ਚੱਲੇਗੀ। ਹੁਣ ਕੌਣ ਅਪਲਾਈ ਕਰ ਸਕਦਾ, ਕੌਣ ਜਾ ਸਕਦਾ, ਐਲੀਜੀਬਿਲਟੀ ਕੀ ਹੈ? ਜਿਨ੍ਹਾਂ ਨੇ ਜਨਰਲ ਨਰਸਿੰਗ ਐਂਡ ਮਿਡਵਾਈਫਰੀ ਕੀਤੀ ਹੋਈ ਆ, 3 ਸਾਲ ਦਾ ਕਲੀਨਿਕਲ ਐਕਸਪੀਰੀਅੰਸ ਆ 50 ਬੈੱਡਡ ਹਸਪੀਟਲ ਦੇ ਵਿੱਚ, ਜਾਂ ਫਿਰ ਬੇਸਿਕ ਔਰ ਪੋਸਟ ਬੇਸਿਕ ਬੀਐਸਸੀ ਨਰਸਿੰਗ ਜਿਨ੍ਹਾਂ ਨੇ ਕੀਤੀ ਹੋਈ ਆ ਔਰ 2 ਸਾਲ ਦਾ ਕਲੀਨਿਕਲ ਐਕਸਪੀਰੀਅੰਸ ਹੈ 50 ਬੈੱਡਡ ਹਸਪੀਟਲਸ ਦੇ ਵਿੱਚ, ਉਹ ਵੀ ਜਾ ਸਕਦੇ ਨੇ ਇੰਟਰਵਿਊ ਦੇਣ ਦੇ ਵਾਸਤੇ। ਜਾਂ ਫਿਰ ਜਿਨ੍ਹਾਂ ਨੇ Diploma in Nursing Oncology and ਔਰ ਉਹਨਾਂ ਨੇ ਬੌਂਡ ਪੀਰੀਅਡ ਦੇ ਵਿੱਚ ਸਰਵ ਕੀਤਾ ਹੋਇਆ, ਉਹ ਵੀ ਅਪਲਾਈ ਕਰ ਸਕਦੇ ਨੇ। ਜੇਕਰ ਏਜ ਦੀ ਗੱਲ ਕਰੀਏ ਤਾਂ ਅਪ ਟੂ 35 ਇਅਰਸ, ਯਾਨੀ ਕਿ 18 ਸਾਲ ਤੋਂ ਲੈ ਕੇ 35 ਸਾਲ ਤੱਕ ਦੇ ਜਿਹੜੇ ਕੈਂਡੀਡੇਟਸ ਨੇ, ਉਹ ਇੰਟਰਵਿਊ ਵਾਸਤੇ ਜਾ ਸਕਦੇ ਨੇ। ਹੁਣ ਨਾਲ ਕੀ ਲੈ ਕੇ ਜਾਣਾ ਹੈ? ਫੋਟੋ ਕਾਪੀ ਜਿਹੜੇ ਆਪਣੇ ਡਾਕੂਮੈਂਟਸ ਦੀ ਲੈ ਕੇ ਜਾਣੀ ਆ, ਉਹ ਕੀ ਹੈ? ਤੁਹਾਡਾ ਰਿਜ਼ਿਊਮ ਹੋਣਾ ਚਾਹੀਦਾ ਹੈ, ਦੋ ਪਾਸਪੋਰਟ ਸਾਈਜ਼ ਤੁਹਾਡੀਆਂ ਫੋਟੋਗ੍ਰਾਫਸ ਹੋਣੀਆਂ ਚਾਹੀਦੀਆਂ ਨੇ ਫਰੈਸ਼, ਡੇਟ ਆਫ ਬਰਥ the proof ਹੋਣਾ ਚਾਹੀਦਾ, ਯਾਨੀ ਕਿ 10th ਦਾ ਸਰਟੀਫਿਕੇਟ ਜਾਂ ਫਿਰ ਬਰਥ ਸਰਟੀਫਿਕੇਟ ਤੁਸੀਂ ਲੈ ਕੇ ਜਾ ਸਕਦੇ ਹੋ। ਐਜੂਕੇਸ਼ਨਲ ਕੁਆਲੀਫਿਕੇਸ਼ਨ ਦੀਆਂ ਜਿਹੜੀਆਂ ਨੇ ਮਾਰਕ ਸ਼ੀਟਸ ਦੀ ਫੋਟੋ ਸਟੇਟ ਲੈ ਕੇ ਜਾਣੀ ਆ ਤੇ ਆਪਣਾ ਜਿਹੜਾ ਐਕਸਪੀਰੀਅੰਸ ਸਰਟੀਫਿਕੇਟ ਹੈ ਉਹ ਲੈ ਕੇ ਜਾਣਾ ਹੈ। ਪੈਨ ਕਾਰਡ ਦੀ ਔਰ ਆਧਾਰ ਕਾਰਡ ਦੀ ਕਾਪੀ ਲੈ ਕੇ ਜਾਣੀ ਹੈ ਤੇ ਕਰੰਟ EMPLOYMENT ਤੁਹਾਡੀ, ਜਿਹਦੇ ਕੋਲ ਤੁਸੀਂ ਕੰਮ ਕਰ ਰਹੇ ਹੋ, ਉਹਦਾ ਲੈਟਰ ਤੁਸੀਂ ਲੈ ਕੇ ਜਾਣਾ ਹੈ। ਇਹ ਸਾਰੀਆਂ ਚੀਜ਼ਾਂ ਲੈ ਕੇ ਤੁਸੀਂ ਜਿਹੜਾ ਹੈ ਉਹ ਪਹੁੰਚ ਜਾਣਾ ਹੈ। ਜੇ ਕੋਈ ਕਿਸੇ ਤਰ੍ਹਾਂ ਦੀ ਕੁਐਰੀ ਹੈ ਤਾਂ ਨੰਬਰ ਨੋਟ ਕਰ ਲਓ, 01602810091। ਰਿਪੀਟ ਕਰ ਰਹੇ ਹਾਂ, 01602810091 ਇਹ ਨੰਬਰ ਹੈ ਜਿਹੜਾ ਇਨਕੁਆਇਰੀ ਨੰਬਰ ਹੈ। ਤਾਂ ਦੋਸਤੋ, ਪੋਸਟਾਂ ਆਫਲਾਈਨ ਨੇ, ਕੋਈ ਅਪਲਾਈ ਨਹੀਂ ਕਰਨਾ, ਕਿਤੇ ਆਨਲਾਈਨ ਨਹੀਂ ਜਾਣਾ, ਕੋਈ ਫਾਰਮ ਨਹੀਂ ਭਰਨਾ, ਸਿਰਫ ਔਰ ਸਿਰਫ ਇੰਟਰਵਿਊ ਦੇ ਉੱਪਰ ਜਾਣਾ ਹੈ। ਐਡਰੈਸ ਤੁਹਾਨੂੰ ਦੱਸ ਦਿੱਤਾ ਗਿਆ, ਆਪਣੇ WhatsApp group ਦੇ ਵਿੱਚ ਵੀ ਅਸੀਂ ਐਡਰੈਸ ਪਾ ਦਿੱਤਾ ਹੈ ਤੇ ਕੰਟੈਕਟ ਨੰਬਰ ਪਾ ਦਿੱਤਾ ਹੈ। WhatsApp group ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ, ਉੱਥੋਂ ਜਾ ਕੇ ਤੁਸੀਂ WhatsApp ਦੇ ਵਿੱਚੋਂ ਨੰਬਰ ਲੈ ਕੇ ਤੇ ਐਡਰੈਸ ਲੈ ਕੇ ਇੰਟਰਵਿਊ ਦੇ ਉੱਪਰ ਜਾ ਸਕਦੇ ਹੋ। ਤਾਂ ਦੋਸਤੋ, ਇਸ ਤਰ੍ਹਾਂ ਦੀਆਂ ਜੌਬ ਦੇ ਨਾਲ ਰਿਲੇਟਡ ਵੀਡੀਓਜ਼ ਆਪਾਂ ਹਮੇਸ਼ਾ ਪਾਉਂਦੇ ਰਹਿੰਦੇ ਹਾਂ ਆਪਣੇ ਚੈਨਲ ਦੇ ਉੱਪਰ, ਤਾਂ ਮੇਕ ਸ਼ੋਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ, ਬੈਲ ਆਈਕਨ ਬਟਨ ਵੀ ਦਬਾ ਲਿਓ ਤਾਂ ਕਿ ਸਾਡੇ ਦੁਆਰਾ ਪਾਈ ਗਈ ਹਰ ਇੱਕ ਜੌਬ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਬੜੀ ਜਲਦੀ ਮਿਲਾਂਗੇ ਨਵੀਂ ਜੌਬ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ।